ਬ੍ਰੇਕ ਤੋਂ ਬਾਅਦ ਆਪ ਸਭ ਦਰਸ਼ਕਾਂ ਦਾ ਸਵਾਗਤ ਹੈ ਅਤੇ ਖਹਿੜਾ ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਤੇ ਹੁਣ ਵੱਧਦੇ ਹਾਂ ਅਸੀਂ ਆਪਣੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਖਹਿੜਾ ਸਰ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਲਈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਬੀੜਾ ਚੁੱਕਿਆ ਹੋਇਆ ਸੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਵੇਲੇ ਜਿਸ ਢੰਗ ਨਾਲ ਐਡਵੋਕੇਟ ਧਾਮੀ ਪੰਜਵੀਂ ਵਾਰ ਪ੍ਰਧਾਨ ਚੁਣੇ ਗਏ ਹਨ, ਉੱਥੇ ਪੁਨਰ ਸੁਰਜੀਤ ਵਾਲਿਆਂ ਦੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਹਾਸੋਹੀਣੀ ਨਹੀਂ ਹੋਈ ਲੱਗਦੀ, ਤੇ ਇਸ ਦਾ ਤਰਨਤਾਰਨ ਚੋਣ ਵਿੱਚ ਕੋਈ ਅਸਰ ਪੈ ਸਕਦਾ ਹੈ?
ਹੂੰ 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 ਦੇਖੋ, ਗੱਲ ਪਹਿਲੀ ਗੱਲ ਤਾਂ ਹੈਗੀ ਆ ਕਿ ਜਿਹੜੀ ਨਾ ਬੀਤੇ ਦਿਨੀ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਹੋਈ ਆ, ਉਸ ਚੋਣ ਦੇ ਵਿੱਚ ਲੱਗਦਾ ਸੀਗਾ ਕਿ ਜਿਹੜੇ ਮਤਲਬ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਦ ਤੁਸੀਂ ਆਖਿਆ ਕਿ ਜਿਹੜੇ ਤੇਲ ਹੀ ਪਾਉਂਦੇ ਰਹੇ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਉਹਨਾਂ ਦਾ ਦਰਖਤ ਡਿੱਗ ਪਵੇ, ਫਨਾਹ ਹੋ ਜਾਵੇ, ਤੇ ਉਹ ਉਹ ਕਹਿੰਦੇ ਸੀ ਏਜੰਸੀਆਂ ਦੇ ਰਾਹੀਂ ਕੰਮ ਕਰ ਰਹੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀ ਇੱਕ ਯੋਜਨਾ ਹੈਗੀ ਆ ਕਿਸੇ ਏਜੰਸੀਆਂ ਵੱਲੋਂ, ਇਹ ਇਲਜ਼ਾਮ ਲੱਗਦਾ ਸੀਗਾ।
ਹੂੰ ਬਿਲਕੁਲ, ਹੂੰ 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 ਹੂੰ
ਤੇ ਪਿਛਲੇ ਵਾਰੀ ਹੈ ਨਾ ਲੋਕਾਂ ਨੂੰ ਲੱਗਦਾ ਸੀਗਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਦੋ ਫਾੜ ਹੋ ਗਿਆ, ਦਾਗੀ ਬਾਗੀ ਵੱਖਰੇ ਹੋ ਗਏ ਆ, ਤੇ ਉਹ ਜਿਹੜੇ ਬਾਗੀ ਸੀ ਉਹਦੇ ਧਿਰ ਦੇ ਵਿੱਚ ਜਿਹੜੇ ਪ੍ਰਧਾਨ ਬਣ ਗਏ ਹੈਗੇ ਆ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਬਣ ਗਏ।
ਹੂੰ ਹੂੰ ਹੂੰ
ਤੇ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਲੱਗਦਾ ਸੀਗਾ ਕਿ ਕੋਈ ਨਵੇਂ ਸਲੋਗਨ ਆਉਣਗੇ, ਨਵੀਂ ਗੱਲ, ਨਵੀਂ ਚੇਤਨਾ ਆਵੇਗੀ। ਔਰ ਤੁਸੀਂ ਦੇਖਿਆ ਕਿ ਤਰਨਤਾਰਨ ਦੇ ਵਿੱਚ ਤੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਆਪਣਾ ਕੈਂਡੀਡੇਟ ਨਹੀਂ ਖੜਾ ਕਰ ਸਕੇ, ਠੀਕ ਆ, ਉਹਨੂੰ ਕਿਸੇ ਹੋਰ ਕੈਂਡੀਡੇਟ ਦੀ ਸਪੋਰਟ ਕਰਨੀ ਪਈ ਹੈਗੀ ਆ, ਹਨਾ, ਉਹ ਨਾਲ ਨਾ ਖੜੇ, ਉਹ ਘੋੜੇ ਚੜੇ, ਇਸ ਪੋਜੀਸ਼ਨ 'ਚ ਆ ਗਏ ਸੀਗੇ।
ਹੂੰ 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 ਬਿਲਕੁਲ, ਹੂੰ ਹੂੰ ਹੂੰ
ਦੂਜੀ ਗੱਲ ਹੈਗੀ ਆ ਕਿ ਜਦੋਂ ਨਾ ਬੀਬੀ ਜਗੀਰ ਕੌਰ ਨੇ ਇਲੈਕਸ਼ਨ ਲੜੀ ਸੀਗੀ ਇਹ ਧਾਮੀ ਸਾਹਿਬ ਦੇ ਖਿਲਾਫ, ਉਦੋਂ ਕੋਲ ਬਤਾਲੀ ਸੀਟ ਵੋਟਾਂ ਸੀ ਉਹਨਾਂ ਕੋਲ, ਤੇ ਬਤਾਲੀ ਤੋਂ ਘਟਦੇ ਘਟਦੇ ਕੱਲ੍ਹ ਸਤਾਰਾਂ ਤੇ ਪਹੁੰਚ ਗਏ, ਠੀਕ ਆ, ਸਿਰਫ ਸਤਾਰਾਂ ਅਠਾਰਾਂ ਵੋਟਾਂ ਮਿਲੀਆਂ, ਇੱਕ ਰੱਦ ਹੋ ਜਾਂਦੀ ਹੈ।
ਹੂੰ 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 ਜੀ ਹੂੰ
ਗੱਲ ਇਹ ਹੈਗੀ ਆ ਕਿ ਉਹ ਉਹ ਪੰਦਰਾਂ ਤਾਂ ਚਲੇ ਗਏ।
ਹੂੰ
ਜਦੋਂ ਅਕਾਲੀ ਦਲ ਦੇ ਖਿਲਾਫ ਵੀ ਸਾਰਾ ਪ੍ਰਚਾਰ ਚੱਲ ਰਿਹਾ ਹੋਵੇ, ਸ਼੍ਰੋਮਣੀ ਅਕਾਲੀ ਦਲ ਕਿੱਦਾਂ ਉਹਨੂੰ ਲੀਡਰਲੈਸ ਕਰ ਰਿਹਾ ਹੋਵੇ, ਸੁਖਬੀਰ ਸਿੰਘ ਬਾਦਲ ਨੂੰ ਨਾ ਮੰਨਿਆ ਜਾਵੇ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਇਹ ਜੱਗ ਜ਼ਾਹਿਰ ਕਰਤਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਸਹੀ ਲੀਡਰ ਹੈਗਾ, ਜਿਹਦੀ ਮਤਲਬ ਪਾਰਟੀ ਮੰਨਦੀ ਆ, ਉਹ ਸੁਖਬੀਰ ਸਿੰਘ ਬਾਦਲ ਹੀ ਆ।
ਹੂੰ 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 ਹੂੰ
ਸੁਖਬੀਰ ਸਿੰਘ ਬਾਦਲ ਨੇ ਬੇਸ਼ੱਕ ਧਾਮੀ ਸਾਹਿਬ ਨੇ ਮਤਲਬ ਆਪਣੀ ਜਿਹੜੀ ਮਤਲਬ ਪਿਛਲੀ ਕਾਰਗੁਜ਼ਾਰੀ ਨੂੰ ਤਸਦੀਕ ਕਰਵਾਇਆ ਕਿ ਉਹਦੇ ਜਿੰਨੇ ਵੀ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਆ, ਉਹਨਾਂ ਨੇ ਉਹਨੂੰ ਹੀ ਲੀਡਰ ਮੰਨ ਲਿਆ ਤੇ ਉਹਨੂੰ ਵੋਟ ਪਾਈ ਹੈਗੀ ਆ।
ਹੂੰ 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 ਹੂੰ
ਲੇਕਿਨ ਜਿਹੜਾ ਪੁਨਰ ਸੁਰਜੀਤ ਆ, ਉਹ ਪੁਨਰ ਸੁਰਜੀਤ ਹੋਣ ਤੋਂ ਪਹਿਲਾਂ ਹੀ ਮਤਲਬ ਉਹ ਦਮ ਤੋੜ ਘੁੱਟ ਜਾਂਦਾ ਹੈਗਾ।
ਹੂੰ ਹੂੰ
ਅੱਜ ਜੇ ਇੱਕ ਪਾਸੇ ਜੇ ਕਹਿ ਰਹੇ ਆ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੀ ਇਹ ਡੈਮੋਕ੍ਰੇਸੀ ਨਹੀਂ ਗੀ, ਇਹ ਦੁਬਾਰਾ ਇਲੈਕਸ਼ਨ ਨਹੀਂ ਹੋਣੀ ਚਾਹੀਦੀ, ਦੁਬਾਰਾ ਇਲੈਕਸ਼ਨ ਹੋਵੇ, ਜੇ ਹੋਵੇ, ਗਿਆਰਾਂ ਸਾਲ ਤੋਂ ਬੰਦ ਪਈ ਆ।
ਹੂੰ
ਉਹ ਭਾਈ ਜੇ ਇਲੈਕਸ਼ਨ ਬੰਦ ਪਈ ਆ, ਫਿਰ ਤੁਸੀਂ ਕੈਂਡੀਡੇਟ ਖੜਾ ਕਿਉਂ ਕੀਤਾ?
ਹੂੰ ਉਹ ਆਪਣੇ ਹੀ ਬਿਆਨਾਂ ਤੇ।
ਤੁਸੀਂ ਕੈਂਡੀਡੇਟ ਵੀ ਖੜਾ ਕਰ ਰਹੇ ਆ, ਤੁਸੀਂ ਇਲੈਕਸ਼ਨ ਵੀ ਲੜ ਰਹੇ ਆ, ਤੁਸੀਂ ਜਦੋਂ ਇਜਲਾਸ ਦਾ ਭਾਗ ਵੀ ਬਣ ਰਹੇ ਆ।
ਹੂੰ ਹੂੰ
ਭਾਵੇਂ ਅੰਮ੍ਰਿਤ ਅੰਮ੍ਰਿਤਸਰ ਹੈਗਾ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਵੀ ਗੱਲ ਬੜਾ ਕੁਝ ਕੀਤਾ ਹੈਗਾ, ਲੇਕਿਨ ਉਹਨਾਂ ਦੇ ਬੇਵਸ ਆ ਸਭ ਵਿਚਾਰੇ।
ਹੂੰ ਹੂੰ
ਗੱਲ ਹੈਗੀ ਕਿ ਜਿਹੜੀ ਸਿੱਖ ਕੌਮ ਨੇ ਜਿਨ੍ਹਾਂ ਨੂੰ ਚੁਣ ਕੇ ਭੇਜਿਆ, ਜਿਹਨੂੰ ਆਪਾਂ ਮਿੰਨੀ ਪਾਰਲੀਮੈਂਟ ਬਣਾਇਆ ਹੈਗਾ, ਉਹਨਾਂ ਨੇ ਫੈਸਲੇ ਕਰਨੇ ਜਦੋਂ ਤੱਕ ਉਹਨਾਂ ਨੂੰ ਹੈਗੀ ਆ, ਤੇ ਉਹ ਨਿਯਮਾਂ ਮੁਤਾਬਕ ਆ, ਕਾਨੂੰਨ ਮੁਤਾਬਕ ਹੈਗੀ ਆ, ਅਸੀਂ ਉਹਨਾਂ ਦੇ ਕਿੰਤੂ ਪਰੰਤੂ ਨਹੀਂ ਕਰਦੇ।
ਹੂੰ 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 ਬਿਲਕੁਲ ਹੂੰ ਹੂੰ
ਲੇਕਿਨ ਇਹ ਗੱਲ ਹੈਗੀ ਆ ਕਿ ਸੁਖਬੀਰ ਸਿੰਘ ਦੇ ਬਾਦਲ ਤੁਹਾਡੇ ਸਵਾਲ ਮੁਤਾਬਕ ਉਹਦੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕੱਦ ਉੱਚਾ ਹੋਇਆ ਹੈਗਾ।
ਬਿਲਕੁਲ।
ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੌਰਾਨ ਆਪਣੀ ਜਿਹੜੀ ਨਾ
ਪੂਰੀ ਵਾਹ ਲਾ ਦਿੱਤੀ ਉਹਨਾਂ ਨੇ।
ਵਾਹ ਲਾਈ ਆ ਔਰ ਜਿੱਦਾਂ ਟੁੱਟੀ ਗੰਢੀ ਆ, ਉਹ ਲੋਕਾਂ ਦਾ ਵਿਸ਼ਵਾਸ ਜਿੱਤਿਆ ਦੁਬਾਰਾ ਕਿਸਾਨੀ, ਕਿਉਂਕਿ ਹਾਂ
ਹੂੰ। ਹੂੰ। ਦੁਬਾਰਾ ਜਿੱਤਿਆ, ਮਤਲਬ ਇੱਕ ਮੌਕਾ ਵੀ ਉਹਨਾਂ ਨੂੰ ਮਿਲ ਗਿਆ, ਜੋ ਵੀ ਪੰਜਾਬ 'ਚ ਅ, ਪਿਛਲੇ ਦਿਨਾਂ ਵਿੱਚ ਹਾਲਾਤ ਰਹੇ ਨੇ।
ਪ੍ਰਮਾ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਖੇਤਰੀ ਪਾਰਟੀ ਕਿਹਾ ਜਾਂਦਾ, ਦੂਜੇ ਕਿਸਾਨਾਂ ਦੀ ਨੁਮਾਇੰਦਾ ਜਮਾਤ ਕਿਹਾ ਜਾਂਦਾ।
ਕਿਹਾ ਜਾਂਦਾ, ਬਿਲਕੁਲ। ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁਖੀ ਸੀ, ਸੁਪਰੀਮੋ ਸੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਪੰਜ ਵਾਰੀ ਸਰਕਾਰਾਂ ਬਣੀਆਂ।
ਜੀ।
ਇਹੀ ਕਾਰਨ ਹੈ ਕਿ ਜੇ ਮੰਡੀਕਰਨ ਸਾਡਾ ਪੰਜਾਬ ਦਾ ਜਾਂ ਕਿਸਾਨੀ ਜਾਂ ਕਿਸਾਨ ਨੂੰ ਇੱਕ ਲਾਲੇ ਦੀ ਚੁੰਗਲ ਚੋਂ ਬਾਹਰ ਕੱਢ ਕੇ ਉਹਨੂੰ ਬੈਂਕ ਨਾਲ ਜੋੜਨਾ, ਇਹਦਾ ਜਿਹੜਾ ਮਤਲਬ ਮੁਫਤ ਜਿਹੜੀ ਬਿਜਲੀ ਸਪਲਾਈ ਦੇਣੀ, ਇਹ ਬਾਦਲ ਸਾਹਿਬ ਨੇ ਤੈਅ ਕਿ ਕਿਸਾਨਾਂ ਨਾਲ ਕਿੱਦਾਂ ਕਰਨਾ ਹੈਗਾ।
ਹੂੰ। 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 ਹੂੰ।
ਇਹਨਾਂ ਨੂੰ ਬੈਂਕ ਨਾਲ ਜੋੜਿਆ ਤਾਂ ਕਿ ਉਸ ਕਰਜ਼ੇ ਥੱਲੋਂ ਕੱਢਿਆ।
ਹੂੰ।
ਅੱਜ ਕਿਸਾਨਾਂ ਦਾ ਜੇ ਨਾ ਜੇ ਸਹੀ ਰੂਪ ਆ, ਜੇ ਖੇਤੀਬਾੜੀ ਯੂਨੀਵਰਸਿਟੀ ਨੇ ਕੋਈ ਰੰਗ ਰੂਪ ਬਣਿਆ ਹੈਗਾ, ਬਾਦਲ ਸਾਹਿਬ ਕਰਕੇ ਬਣਿਆ ਹੈਗਾ।
ਕੱਢਿਆ ਆ। ਹੂੰ। ਬਾਦਲ ਸਾਹਿਬ, ਹੂੰ।
ਜੇ ਉਹ ਬਣਿਆ ਹੈਗਾ ਤੇ ਕਿਸਾਨੀ ਨਾਲ ਜੁੜੇ ਮੰਨਦੇ ਸੀ।
ਹੂੰ।
ਅੱਜ ਹੜ੍ਹਾਂ ਦੇ ਵਿੱਚ ਇਹਨਾਂ ਨੂੰ ਮੌਕਾ ਮਿਲ ਗਿਆ ਕਿਸਾਨਾਂ ਨਾਲ ਖੜਨ ਦਾ।
ਮੌਕਾ ਮਿਲਿਆ, ਬਿਲਕੁਲ। ਔਰ ਇਸ ਮੌਕੇ ਦਾ ਇਹਨਾਂ ਨੇ ਬਾਖੂਬੀ ਫਾਇਦਾ ਵੀ ਉਠਾਇਆ ਔਰ ਦੁਬਾਰਾ ਲੋਕਾਂ ਦਾ ਉਹ ਵਿਸ਼ਵਾਸ ਜਿੱਤਿਆ ਆ।
ਹਾਂ ਹਾਂ ਮਤਲਬ ਉਹਨਾਂ ਨੇ ਆਪਣੀ ਪੌੜ ਵਰਤੀ ਸੁਖਬੀਰ ਸਿੰਘ ਬਾਦਲ ਨੇ।
ਹੂੰ।
ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜਾ ਭੁਲੇਖਾ ਜਾਂ ਪ੍ਰਚਾਰ ਕੀਤਾ ਗਿਆ ਕਿ ਕਿਸਾਨ ਵਿਰੋਧੀ ਆ, ਇਹ ਕਿਸਾਨ ਵਿਰੋਧੀ ਕਿਸਾਨਾਂ ਨਾਲ ਖੜਾ ਹੈਗਾ।
ਹੂੰ। ਹੂੰ। ਹੂੰ।
ਤੇ ਹੁਣ ਤੁਸੀਂ ਦੇਖੋਗੇ ਜਿਹੜੇ ਤਰਨ ਤਾਰਨ ਦੇ ਵਿੱਚ ਨਾ, ਜਿੱਦਾਂ ਜਦੋਂ ਪਹਿਲਾਂ ਇਲੈਕਸ਼ਨ ਹੋਈ ਸੀ, ਲੋਕ ਸਭਾ ਦੀ ਇਲੈਕਸ਼ਨ ਹੋਈ ਆ, ਲੋਕ ਸਭਾ 'ਚ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ।
ਹੂੰ। ਹੂੰ।
ਜੇ ਉਹ ਦੇਖੀਏ ਪੈਟਰਨ
ਹੂੰ।
ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਤੇ ਉਹਦਾ ਮਤਲਬ ਪੈਟਰਨ ਫਿਰ ਜ਼ਮਾਨਤ ਜ਼ਬਤ ਹੁੰਦੀ ਹੈ, ਪਰ ਨਹੀਂ।
ਹਾਂਜੀ।
ਹੁਣ ਜਿਹੜੇ ਹੈਗੇ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕੈਂਡੀਡੇਟ ਹੈਗਾ ਭਾਈ ਮਨਦੀਪ ਸਿੰਘ ਹੈਗੇ ਆ, ਮੈਨੂੰ ਉਹ ਖਤਰੇ 'ਚ ਲੱਗ ਰਿਹਾ।
ਏਦਾਂ ਦੇ। ਹੂੰ। ਹੂੰ।
ਠੀਕ ਹੈ ਨਾ, ਮਤਲਬ ਸਾਰੀ ਇਲੈਕਸ਼ਨ ਪੂਰੀਆਂ ਹੈਗੀਆਂ।
ਹੂੰ।
ਜਿਹੜਾ ਨਾ ਸੀਗਾ ਵੀ ਇੱਕਦਮ ਇੱਕ ਪਾਸੜ ਹੀ ਭਾਈ ਮਨਦੀਪ ਸਿੰਘ ਸੰਦੀਪ ਸਿੰਘ ਸਨੀ ਦਾ ਭਰਾ ਉੱਪਰ ਆ ਰਿਹਾ, ਉਹ ਗੱਲ ਨਹੀਂ ਗੀ ਲੱਗਦੀ।
ਹੂੰ। ਹੂੰ।
ਅੱਜ ਮਤਲਬ ਲੋਕ ਦੋਂਦੇ 'ਚ ਪੈ ਗਏ ਉੱਥੋਂ ਦੇ ਵੀ, ਵੀ ਲੋਕ ਪਹਿਲੀ ਗੱਲ ਤੇ ਵਾਪਸ ਉਹਨਾਂ ਦੀ ਵਾਪਸੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਵੱਲ।
ਹੂੰ। ਬਿਲਕੁਲ। ਹੂੰ।
ਜਿਹੜੀ ਇਹ ਕੱਲ੍ਹ ਜਿੱਤ ਹੋਈ ਹੈ ਧਾਮੀ ਸਾਹਿਬ ਦੀ, ਉਸ ਤੋਂ ਬਾਅਦ ਵੀ ਜਿਹੜੇ ਦੋ ਚਿੱਤੀ 'ਚ ਬੈਠੇ ਸੀਗੇ ਉਹਨਾਂ ਨੇ ਵਾਪਸੀ ਸ਼ੁਰੂ ਕਰਤੀ ਹੈ।
ਹੂੰ। ਹੂੰ। ਹੂੰ।
ਹੁਣ ਸਿਰਫ ਰੈਡੀਕਲ ਜਿਹੜੇ ਲੋਕ ਹੈਗੇ ਆ, ਰੈਡੀਕਲ ਜਿਹੜੇ ਸੋ ਕਾਲਡ ਖਾਲਿਸਤਾਨੀ ਆ ਜਾਂ ਸੋ ਕਾਲਡ ਅਦਰਸ ਹੈਗੇ ਆ, ਉਹ ਥੋੜ੍ਹਾ ਜਿਹਾ ਗਰੁੱਪ ਜਿਹੜਾ ਹੈਗਾ ਉਹਨੂੰ ਕਿੰਨੇ ਲੋਕਾਂ ਨੂੰ ਯੂਥ ਨੂੰ ਮਤਲਬ ਭੜਕਾ ਲੈਂਦੇ ਹੈਗੇ, ਇਸ ਕਰਕੇ ਉਹ ਵੱਖਰੀ ਗੱਲ ਹੈਗੀ ਆ।
ਹੂੰ। ਜੀ। ਹੂੰ।
ਲੇਕਿਨ ਇਹ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈਗੀ ਆ, ਉਹ ਸਰਕਾਰ ਵੀ ਪੱਬਾਂ ਭਾਰ ਹੈਗੀ ਆ, ਠੀਕ ਆ, ਕਿ ਅਸੀਂ ਆਪਣੀ ਇੱਜ਼ਤ ਨੂੰ ਬਚਾ ਲਈਏ।
ਹੂੰ। ਹੂੰ, ਬਿਲਕੁਲ।
ਇਹ ਵੱਖਰੀ ਗੱਲ ਹੈਗੀ ਆ ਕਿ ਜਿੰਨੀਆਂ ਰੈਲੀਆਂ ਭਗਵੰਤ ਮਾਨ ਸਾਹਿਬ ਦੀਆਂ ਹੁੰਦੀਆਂ, ਉਦੋਂ ਵੱਧ ਰੈਲੀਆਂ ਉਹਦੇ ਖਿਲਾਫ ਹੋ ਰਹੀਆਂ, ਰਾਜਨੀਤਿਕ ਪਾਰਟੀਆਂ ਦੇ ਨਹੀਂ, ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੇ ਵਾਅਦੇ ਕੀਤੇ ਸੀ, ਠੀਕ ਆ, ਚਾਹੇ ਉਹ ਅਧਿਆਪਕ ਆ, ਚਾਹੇ ਉਹ ਆਂਗਣਵਾੜੀ ਆ, ਚਾਹੇ ਉਹ ਅਦਰਸ ਹੈਗੇ ਆ।
ਹੂੰ। ਹੂੰ। ਹੋ ਰਹੀਆਂ ਨੇ, ਬਿਲਕੁਲ। ਹੂੰ। ਹੂੰ। ਹੂੰ, ਬਿਲਕੁਲ। ਹੂੰ। ਹੂੰ, ਕਿਉਂਕਿ ਚਾਰ ਸਾਢੇ ਚਾਰ ਸਾਲ ਦਾ ਜਿਹੜਾ ਸਮਾਂ ਹੋ ਚੁੱਕਿਆ ਆ ਤੇ ਵਿਰੋਧੀ ਜਿਹੜੀਆਂ ਪਾਰਟੀਆਂ ਦੀ ਵੀ ਗੱਲ ਉਹ ਤਾਂ ਇੱਕ ਪਾਸੇ ਹੀ ਰਹਿ ਗਈ, ਜਿਹੜੇ ਲੋਕ ਆ ਜਿਨ੍ਹਾਂ ਲੋਕਾਂ ਨੂੰ ਵਾਅਦੇ ਕੀਤੇ ਗਏ ਸੀ ਉਹ ਵੀ ਪੂਰੇ ਨਹੀਂ ਹੋਏ, ਤੇ ਸ਼ਾਇਦ ਤਾਂ ਹੀ ਉਸ ਚੀਜ਼ ਦਾ ਫਾਇਦਾ ਜਿਹੜਾ ਆ ਹੁਣ ਅਕਾਲੀ ਦਲ ਨੂੰ ਹੋਏਗਾ।
ਤੇ ਉਸ ਕਰਕੇ ਹੂੰ ਅਕਾਲੀ ਦਲ ਨੂੰ ਫਾਇਦਾ ਹੋਵੇਗਾ। ਹੁਣ ਕਾਂਗਰਸ ਵੀ ਜਿਹੜੇ ਮਤਲਬ ਰੇਸ ਤੇ ਜਾ ਰਹੀ ਸੀ, ਉੱਪਰ ਜਾ ਰਹੀ ਸੀਗੀ, ਉਹ ਰਾਜਾ ਵੜਿੰਗ ਨੇ ਕਿਰਪਾ ਕਰਤੀ ਕਾਂਗਰਸ ਤੇ, ਉਹ ਬੈਕਫੁੱਟ ਤੇ ਚਲੀ ਗਈ ਆ, ਠੀਕ ਆ ਜੀ।
ਹੂੰ। ਬਿਲਕੁਲ। ਬੈਕ ਫੁੱਟ ਤੇ ਚਲੀ ਗਈ, ਬਿਲਕੁਲ।
ਤੇ ਰਾਜਾ ਵੜਿੰਗ ਹੀ ਮਤਲਬ ਇੱਕ ਕਾਰਨ ਹੋਣਾ ਵਾ, ਜੇ ਇਤਿਹਾਸ ਲਿਖਿਆ ਜਾਣਾ, ਜੇ ਕਾਂਗਰਸ ਦੀ ਵੋਟ ਬੈਂਕ ਡਿੱਗੀ ਆ, ਉਹਦਾ ਕਾਰਨ ਰਾਜਾ ਵੜਿੰਗ ਹੈਗਾ।
ਹੂੰ। ਹੂੰ। ਹੂੰ, ਰਾਜਾ ਵੜਿੰਗ ਖੁਦ ਹੋਣ।
ਜੇਕਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈਗੀ ਆ, ਜੇ ਉਹਦੀ ਵੋਟ ਬੈਂਕ ਅੱਗੇ ਨਾਲੋਂ ਡਿੱਗੀ ਹੈਗੀ ਆ, ਉਹਦਾ ਕਾਰਨ ਸਰਕਾਰ ਦੀਆਂ ਨਾ ਕਾਮਯਾਬੀਆਂ ਤਾਂ ਜਾਂ ਲੋ ਉਹ ਨੀਤੀਆਂ ਹੈਗੀਆਂ।
ਨੀਤੀਆਂ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਨਹੀਂ, ਜੇ ਵੋਟ ਬੈਂਕ ਉੱਪਰ ਆਉਂਦੀ ਆ, ਤੇ ਇਹਦਾ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੁਆਰਾ ਜ਼ਮੀਨ ਆਪਣੇ ਲੱਭਣ ਲਈ ਸਫਲ ਹੋ ਰਿਹਾ।
ਹੂੰ
ਜੇ ਉਹ ਭਾਜਪਾ ਦਾ ਕੈਂਡੀਡੇਟ ਵੀ ਅੱਗੇ ਗੱਲ ਅੱਗੇ ਨੂੰ ਵੋਟ ਵੱਧ ਲੈਂਦਾ ਹੈਗਾ।
ਹੂੰ ਕਿਉਂਕਿ ਹਰ ਕੋਈ ਪਾਰਟੀ ਇਸ ਟਾਈਮ ਪੱਬਾ ਭਾਰ ਆ ਤੇ ਅਕਾਲੀ ਦਲ ਮਤਲਬ ਮੈਨੂੰ ਲੱਗਦਾ ਕਿ ਉਸ ਦੌੜ ਵਿੱਚ ਸਭ ਤੋਂ ਅੱਗੇ ਹੈ ਇਸ ਟਾਈਮ।
ਯੈਸ, ਇਸ ਵੇਲੇ ਨਹੀਂ, ਅੱਗੇ ਨਹੀਂ, ਜੇਤੂ ਨਹੀਂ ਮੈਂ ਕਹਿ ਸਕਦਾ, ਲੇਕਿਨ ਇਹ ਗੱਲ ਹੈਗੀ ਆ ਕਿ ਜਿਹੜਾ ਉਹਨਾਂ ਨੂੰ ਸ਼ਰਮਨਾਕ ਹਾਰ ਹੋਈ ਸੀ ਤਰਨਤਾਰਨ ਤੋਂ ਲੋਕ ਸਭਾ ਹਲਕਾ ਦੇ ਵਿੱਚ, ਹਾਂ, ਉਹ ਤੋਂ ਮਤਲਬ ਬਹੁਤ ਉੱਪਰ ਆ ਜਾਣਗੇ।
ਹੂੰ ਹੂੰ ਉਸ ਚੀਜ਼ ਤੋਂ ਉੱਚਾ ਉੱਭਰ ਗਏ ਨੇ। ਹੂੰ ਅੱਛਾ, ਕੀ ਲੱਗਦਾ ਹੈ ਪੁਨਰ ਸੁਰਜੀਤ ਧੜਾ ਧੜਾ ਅਕਾਲੀ ਦਲ ਲਈ ਅਸਲੀ ਚੁਣੌਤੀ ਹੈ ਜਾਂ ਫਿਰ ਇੱਕ ਪ੍ਰਚਾਰਕ ਸ਼ੋਰ ਹੈ?
ਨਹੀਂ, ਗੱਲ ਮੈਂ ਜੋ ਮੈਨੂੰ ਲੱਗਦਾ ਹੈ ਕਿ ਜਿਹੜਾ ਨਾ ਉਹ ਹੁਣ ਤੱਕ ਉਹ ਸੰਗਠਨ ਨਹੀਂ ਬਣਾ ਸਕੇ।
ਹੂੰ
ਅੱਜ ਤੱਕ ਉਹਨਾਂ ਦਾ ਇਹ ਨਹੀਂ ਹੋ ਸਕਿਆ ਕਿ ਉਹ ਪੰਜਾਬ ਦੇ ਵਿੱਚ ਉਹ ਮਤਲਬ ਥੱਲੇ ਜ਼ਮੀਨੀ ਪੱਧਰ 'ਤੇ ਵੀ ਆਪਣਾ ਸੰਗਠਨ ਕਾਇਮ ਕਰ ਸਕਣ।
ਹੂੰ
ਅੱਜ ਤੱਕ ਇਹ ਨਹੀਂ ਲੱਗਾ ਕਿ ਕਿਉਂਕਿ ਜਿਹੜੇ ਨਾ ਗਿਆਨੀ ਹਰਪ੍ਰੀਤ ਸਿੰਘ ਆ, ਉਹ ਆਏ ਧਰਮ ਦੇ ਖੇਤਰ 'ਚੋਂ, ਉਹ ਰਾਜਨੀਤਿਕ ਖੇਤਰ ਦਾ ਪਿਛੋਕੜ ਨਹੀਂ ਗਾ ਉਹਨਾਂ ਦਾ, ਤੇ ਉਹ ਧਰਮ ਦੇ ਖੇਤਰ ਦੇ ਵਿੱਚ ਜਿਹੜੇ ਉਹ ਜਿਨ੍ਹਾਂ ਨੂੰ ਉਹਨੇ ਨਾ ਸੰਬੋਧਨ ਕਰਨਾ ਜਾਂ ਜਿਨ੍ਹਾਂ ਨੂੰ ਉਹਨੇ ਆਦੇਸ਼ ਦੇਣੇ ਆ, ਉਹ ਤੋਂ ਸੀਨੀਅਰ ਆ।
ਹੂੰ ਹੂੰ ਹੂੰ
ਉਹ ਉਹ ਲੋਕ ਹੈਗੇ ਆ, ਜਦੋਂ ਜਥੇਦਾਰ ਹੁੰਦੇ ਸੀਗੇ ਉਹ ਜਿਨ੍ਹਾਂ ਨੂੰ ਆਦੇਸ਼ ਦਿੰਦੇ ਹੁੰਦੇ ਸੀ, ਪਰ ਜਦੋਂ ਅਕਾਲੀ ਦਲ ਦੇ ਬੰਦੇ ਹੁੰਦੇ ਸੀਗੇ ਉਹ ਉਹਨੂੰ ਆਦੇਸ਼ ਦਿੰਦੇ ਹੁੰਦੇ ਸੀਗੇ।
ਹੂੰ ਹੂੰ
ਉਹ ਗੱਲ ਉਹ ਬੜੀ ਹਉਮੈ ਆ, ਇੱਕ ਕ੍ਰੈਸ਼ ਆ, ਠੀਕ ਹੈ ਨਾ।
ਹੂੰ
ਇਸ ਕਰਕੇ ਮਤਲਬ ਭਾਵੇਂ ਬੀਬੀ ਜਗੀਰ ਕੌਰ ਹੈਗਾ, ਭਾਵੇਂ ਚੰਦੂ ਮਾਜਰਾ ਜੀ ਹੈਗੇ ਆ, ਭਾਵੇਂ ਕੋਈ ਹੋਰ ਹੈਗੇ ਆ, ਉਹ ਮਤਲਬ ਉਸ ਲੈਵਲ 'ਤੇ ਨਹੀਂ ਖੜੇ ਜਿਸ ਲੈਵਲ 'ਤੇ ਉਹਨੂੰ ਖੜੇ ਹੋਣਾ ਚਾਹੀਦਾ ਸੀ, ਕਿਉਂਕਿ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਉਹਨਾਂ ਕੋਲ ਬਿਲਕੁਲ ਕਮਜ਼ੋਰ ਹੈਗੀ ਆ।
ਹੂੰ ਹੂੰ
ਕਿਉਂਕਿ ਉਹਨਾਂ ਨੇ ਹੁਣ ਤੱਕ ਜਦੋਂ ਰਹੇ ਨਾ ਅਕਾਲੀ ਦਲ 'ਚ ਰਹੇ ਹੈਗੇ ਆ, ਉਹ ਲੀਡਰਸ਼ਿਪ ਇੱਕੋ ਹੀ ਬਾਦਲ ਕੇ ਪਰਿਵਾਰ ਦੀ ਰਹੀ ਹੈਗੀ ਆ।
ਹੂੰ
ਤੇ ਜਦੋਂ ਤੁਹਾਡੇ ਕੋਲ ਲੀਡਰਸ਼ਿਪ ਹੈਗੀ ਆ, ਹੁਣ ਉਹ ਲੀਡਰਸ਼ਿਪ ਜਦੋਂ ਰੱਖੋਗੇ ਫਿਰ ਹੀ ਟੀਮ ਜਿੱਤਦੀ ਹੈ।
ਹੂੰ ਬਿਲਕੁਲ।
ਜੇ ਕੈਪ ਜੇ ਕੈਪਟਨਸੀ ਠੀਕ ਆ ਤੇ ਟੀਮ ਜਿਹੜੀ ਕੋਈ ਵੀ ਪਲੇਅਰ ਵਧੀਆ ਖੇਡ ਕੇ ਟੀਮ ਜਿਤਾ ਦਿੰਦਾ ਹੈਗਾ, ਤੇ ਕੈਪਟਨ ਨਾ ਵੀ ਖੇਡੇ
ਹੂੰ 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 ਕੈਪਟਨ ਨਾ ਵੀ ਖੇਡੇ ਬਟ ਉਹ ਲੀਡ ਕਰਨ ਦੀ ਉਹ ਯੋਗਤਾ ਰੱਖਦਾ ਹੋਵੇ ਤਾਂ ਵੀ ਫਿਰ ਟੀਮ ਜਿੱਤਦੀ ਆ।
ਯੋਗਤਾ ਰੱਖਦਾ ਕਿ ਉਹ ਉਹ ਸਹੀ ਥਾਂ 'ਤੇ ਕਹਿੰਦਾ ਨਾ ਗੋਲ ਕਦੋਂ ਹੁੰਦਾ, ਜਦੋਂ ਸਹੀ ਥਾਂ 'ਤੇ ਸਹੀ ਖਿਡਾਰੀ ਖੇਡਦਾ, ਹੈ ਨਾ।
ਹੂੰ ਹੂੰ ਬਿਲਕੁਲ।
ਤੇ ਜਦੋਂ ਉਹਨੂੰ ਖਿਡਾਉਣਾ ਆਉਂਦਾ ਤੇ ਉਹ ਮਤਲਬ ਕੱਲ੍ਹ ਤਾਂ ਹੀ ਉਹਨੇ ਜਿੱਤ ਹਾਸਲ ਕੀਤੀ ਆ।
ਹੂੰ
ਗੱਲ ਇਹ ਨਹੀਂ ਮੈਂ ਹੀ ਕਹਿੰਦੇ ਕਿ ਜਿਹੜੀ ਆ ਜਿਹੜੀ ਮਤਲਬ ਚੌਦਾਂ ਨਵੰਬਰ ਨੂੰ ਜਦੋਂ ਬਾਲ ਦਿਵਸ ਮਨਾਇਆ ਜਾਣਾ ਹੈਗਾ, ਜਿਹੜਾ ਤਰਨ ਦਾ ਰਿਜ਼ਲਟ ਆਉਣਾ ਹੈਗਾ, ਉਹ ਕਿਹਦੇ ਹੱਕ 'ਚ ਆਉਣਾ, ਸਾਨੂੰ ਇਹ ਤਾਂ ਅਸੀਂ ਫੈਸਲਾ ਨਹੀਂ ਕਰਦੇ।
ਹੂੰ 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 ਹੂੰ
ਲੇਕਿਨ ਗੱਲ ਹੈਗੀ ਆ ਕਿ ਤਮਾਸ਼ਾ ਬੜਾ ਜ਼ਬਰਦਸਤ ਹੈਗਾ।
ਹੂੰ
ਉਸ ਤਮਾਸ਼ੇ ਦੇ ਵਿੱਚ ਜਿਹੜੀ ਸਭ ਤੋਂ ਖਤਰਨਾਕ ਗੱਲ ਹੈਗੀ ਆ, ਕਿਸੇ ਵੀ ਪਾਰਟੀ ਵੱਲੋਂ ਲੋਕ ਮੁੱਦਿਆਂ 'ਤੇ ਗੱਲ ਨਹੀਂ ਹੋ ਰਹੀ।
ਹੂੰ
ਲੋਕ ਮੁੱਦੇ ਵਿਸਰੇ ਹੋਏ ਆ, ਨਾ ਐਜੂਕੇਸ਼ਨ 'ਤੇ ਗੱਲ ਹੋ ਰਹੀ ਆ, ਨਾ ਸਿਹਤ 'ਤੇ ਗੱਲ ਹੋ ਰਹੀ ਆ, ਨਾ ਸੁਰੱਖਿਆ।
ਬਿਲਕੁਲ। ਹੂੰ ਹੂੰ ਮੈਨੂੰ ਲੱਗਦਾ ਕਿ ਇਸ ਟਾਈਮ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ।
ਲੱਤਾਂ ਇਹਨਾਂ ਨੇ ਖਿੱਚਣੀਆਂ, ਮਤਲਬ ਇੱਕ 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 ਪਾਰਟੀ ਬਕਵਾਸ ਕਰਦੀ ਹੈ, ਦੂਜੇ ਦਾ ਜਵਾਬ ਬਕਵਾਸ ਵਿੱਚ ਦੇ ਰਿਹਾ ਹੈਗਾ।
ਦੂਜੀ ਵਾਰ ਉਹ ਉਹਦਾ ਜਵਾਬ ਦੇਣ ਲਈ।
ਮਤਲਬ ਰਾਜਨੀਤਿਕ ਨਿਵਾਣਾ ਵੱਲ ਚਲੀ ਗਈ ਹੈਗੀ ਆ, ਜਿਨ੍ਹਾਂ ਦੇ ਮਤਲਬ ਸ਼ ਬੋਲੇ ਸ਼ਬਦਾਂ ਤੋਂ ਕੋਈ ਆਦਰਸ਼ ਨਹੀਂ ਪੈਦਾ ਹੋ ਰਿਹਾ, ਹੈ ਨਾ, ਕੋਈ ਆਈਡਲ ਨਹੀਂ ਪੈਦਾ ਹੋ ਰਿਹਾ।
ਹੂੰ ਹੂੰ ਬਿਲਕੁਲ। ਲੋਕ ਮੁੱਦਿਆਂ ਨੂੰ ਭੁੱਲ ਕੇ ਮਤਲਬ ਉਹ ਹੋਰ ਹੀ ਕਿਸੇ ਐਂਗਲ ਤੇ ਤੁਰੇ ਹੋਏ ਨੇ।
ਲੋਕਾਂ ਦੀ ਗੱਲ ਹੀ ਨਹੀਂ ਲੋਕਾਂ ਦੀ ਗੱਲ ਹੀ ਨਹੀਂ ਹੋ ਰਹੀ, ਹੈ ਨਾ।
ਬਿਲਕੁਲ।
ਹੁਣ ਜੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਮੈਂ ਨਾ ਉਦੋਂ ਕਹਿ ਤਾ ਵੀ ਜਿਹੜੀਆਂ ਲੇਡੀ ਨੇ ਇੱਕ ਹਜ਼ਾਰ ਰੁਪਏ ਦੇਣਾ ਸੀ, ਜਿਹੜਾ ਮਤਲਬ ਚਾਰ ਸਾਲ ਪਹਿਲਾਂ ਅਨਾਉਂਸ ਕੀਤਾ ਸੀ, ਉਹ ਕਹਿੰਦੇ ਹੁਣ ਅਗਲੇ ਬਜਟ 'ਚ ਦੇਵਾਂਗੇ।
ਹੂੰ ਹੂੰ
ਕਿ ਅਗਲੇ ਬਜਟ ਦੇ ਵਿੱਚ ਤੁਸੀਂ ਇਹ ਖਾਕਾ ਬਣਾਇਆ ਹੀ ਨਹੀਂ ਵੀ ਦੇਣਾ ਕਿਹਨਾਂ ਨੂੰ, ਲੇਡੀਜ਼ ਦੀਆਂ ਉਹ ਮਾਪਦੰਡ ਬਣਾਏ ਕੋਈ?
<laughs> ਹਾਂ ਹੂੰ ਹੂੰ ਹੂੰ। ਹੂੰ।
ਫਿਰ ਕੀ ਚਾਰ ਸਾਲ ਦਾ ਹਨਾ ਹਜ਼ਾਰ ਰੁਪਏ ਮਹੀਨੇ ਦਾ ਤੇ ਬਾਰਾਂ ਹਜ਼ਾਰ ਰੁਪਏ ਸਾਲ ਦਾ, ਅਠਤਾਲੀ ਹਜ਼ਾਰ ਰੁਪਏ ਜਮ੍ਹਾਂ ਕਰਾਓਗੇ ਖਾਤੇ 'ਚ?
ਹੂੰ।
ਕਿ ਸੱਠ ਹਜ਼ਾਰ ਰੁਪਏ ਦੇਵੋਗੇ?
ਹੂੰ।
ਕਿ ਤੁਸੀਂ ਮਤਲਬ ਉਹ ਮੁਰਦੇ ਦੇ ਮੂੰਹ ਦੇ ਵਿੱਚ ਮੱਖਣ ਨੂੰ ਘੇਲ ਹੋਣਾ ਵੀ ਉਹਨੂੰ ਅੱਗ ਲੱਗ ਜਾਵੇ, ਵੀ ਹੁਣ ਇਲੈਕਸ਼ਨ ਡੇਜ਼ ਆ ਗਏ, ਇੱਕ ਹਜ਼ਾਰ ਰੁਪਏ ਵਧਾ ਦਿਓ, ਇੱਦਾਂ ਨਹੀਂ ਹੋਣਾ।
ਹੂੰ ਹੂੰ
ਲੋਕਾਂ ਨੇ ਮਾਫ ਨਹੀਂ ਕਰਨਾ ਇਸ ਚੀਜ਼ ਨੂੰ।
ਹੂੰ ਕਿਉਂਕਿ ਲੋਕੀ ਉਹਨਾਂ ਚੀਜ਼ਾਂ ਨੂੰ ਬਖੂਬੀ ਯਾਦ ਰੱਖਦੇ ਨੇ, ਜਦੋਂ ਚੋਣ ਤੁਸੀਂ ਲੜਨ ਜਾ ਰਹੇ ਹੋ ਤਾਂ ਲੋਕਾਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਨਹੀਂ ਕੀਤੇ ਗਏ।
ਹੂੰ ਲੋਕ ਯਾਦ ਰੱਖਦੇ ਆ, ਪਰ ਮੈਂ ਦੱਸਾਂ ਕਿ ਡੈਮੋਕ੍ਰੇਸੀ ਨਾ ਕੀ ਹੈ ਕਿ ਡੈਮੋਕ੍ਰੇਸੀ ਸਾਡੀ ਨਾ ਇਹ
ਬਾਕੀ ਸੱਤਾ ਆ ਖਹਿੜਾ ਸਰ, ਆਪਾਂ ਕੁਛ ਨਹੀਂ ਕਹਿ ਸਕਦੇ, ਸੱਤਾ ਕਦੋਂ ਵੀ।
ਅਦਾਲੀ ਨਹੀਂ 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 ਬੇਟਾ, ਗੱਲ ਹੋ ਰਹੀ ਹੈ ਡੈਮੋਕ੍ਰੇਸੀ ਉਹ ਨਹੀਂ ਡੈਮੋਕ੍ਰੇਸੀ ਰਹਿ ਗਈ।
ਹੂੰ।
ਡੈਮੋਕ੍ਰੇਸੀ ਦਾ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਜਿਹੜੀ ਬਣੀ ਸਰਕਾਰ ਡੈਮੋਕ੍ਰੇਸੀ ਕਹਿੰਦੇ ਆ।
ਹੂੰ। ਬਿਲਕੁਲ।
ਹੁਣ ਕੀ ਆ, for the people, of the people ਤੇ ਬਾਈ ਦਾ ਪੀਪਲ।
ਬਾਈ ਦਾ ਪੀਪਲ।
ਹੁਣ ਸਪੈਲਿੰਗ ਬਦਲ ਗਿਆ ਆ, ਉਚਾਰਨ ਨਹੀਂ ਬਦਲਿਆ।
ਹੂੰ। ਹੂੰ।
ਸਪੈਲਿੰਗ ਕੀ ਆ ਗਿਆ? ਕਹਿੰਦਾ ਬਾਈ ਬੀ ਯੂ ਵਾਈ, ਲੋਕਾਂ ਨੂੰ ਖਰੀਦਦੀ ਆ।
ਹੂੰ।
ਆਫ ਕੀ ਆ ਗਿਆ? ਓ ਡਬਲ ਐਫ।
ਹੂੰ।
ਫਾਰ ਕੀ ਆ? ਐਫ ਏ ਆਰ, ਲੋਕਾਂ ਤੋਂ ਵਾਸਤਾ ਹੀ ਕੋਈ ਨਹੀਂ।
ਹੂੰ ਤੇ ਮੇਰਾ ਇੱਕ ਲਾਸਟ ਸਵਾਲ ਹੈ ਤੁਹਾਡੇ ਕੋਲ, ਕੀ ਤੁਹਾਨੂੰ ਕੀ ਲੱਗਦਾ ਕਿ ਹਰਜਿੰਦਰ ਧਾਮੀ ਦੀ ਲਗਾਤਾਰ ਜਿਹੜੀ ਆ ਚੋਣ ਹੈ ਸਿੱਖ ਵੋਟ ਬੈਂਕ 'ਚ ਅ, ਅਕਾਲੀ ਦਲ ਦੀ ਪਕੜ ਨੂੰ ਮਜ਼ਬੂਤ ਹੋਣ ਦਾ ਇਸ਼ਾਰਾ ਕਰਦੀ ਹੈ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ।
ਹੂੰ।
ਗੱਲ ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਜਿਨ੍ਹਾਂ ਦਾ ਸੰਗਠਨ ਬੜਾ ਮਜ਼ਬੂਤ ਰਿਹਾ, ਜਿਨ੍ਹਾਂ ਨੇ ਪੰਜ ਸਾਲ ਪੰਜ ਵਾਰ ਇੱਥੇ ਰਾਜ ਕੀਤਾ ਹੈਗਾ, ਜਿਨ੍ਹਾਂ ਨੇ ਮਤਲਬ ਗੁਰਧਾਮਾਂ ਦੀ ਬਜਟ ਉਹਨਾਂ ਬਣਾਏ ਹੈਗੇ ਆ।
ਹੂੰ।
ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਕਬਜ਼ੇ ਹੇਠ ਹੋਵੇ ਤੇ ਸਰਕਾਰ ਵੀ ਰਹੀ ਹੋਵੇ, ਉਹਨਾਂ ਸੰਗਠਨ ਹੈਗਾ, ਲੇਕਿਨ ਉਹ ਸੰਗਠਨ ਨੂੰ ਮੁੜ ਸੁਰਜੀਤ ਕਰਨਾ,
ਹੂੰ। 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 ਹੂੰ।
ਦੇਖਾ ਕਿ ਜਿਹੜੇ ਮੁੱਖ ਲੀਡਰ ਹੈਗੇ ਆ ਸੁਖਬੀਰ ਸਿੰਘ ਬਾਦਲ, ਉਹਨੇ ਆਪਣੇ ਵਰਤਾਰ ਦੇ ਵਿੱਚ ਚੇਂਜ ਕੀਤਾ, ਆਪਣੇ ਬਿਹੇਵ ਚੇਂਜ ਕੀਤਾ।
ਜੀ, ਹੂੰ। ਹੂੰ।
ਜਿਹੜਾ ਉੱਤੇ ਬੰਦੇ ਕਾਕਾ ਵਾ ਹੈ, ਸੁੱਤਾ ਨਹੀਂ ਉੱਠਦਾ, ਹੁਣ ਸੁੱਤਾ ਉੱਠਣ ਲੱਗ ਪਿਆ, ਉਹ ਲੋਕਾਂ ਨੂੰ ਮਿਲਣ ਵੀ ਲੱਗ ਪਿਆ, ਉਹ ਲੋਕਾਂ 'ਚ ਉਹ ਗੱਲ ਹੈਗੀ ਆ।
ਹੂੰ। ਹੂੰ।
ਲੇਕਿਨ ਉਸ ਪਰਿਵਾਰ ਦੀ ਜਿਹੜੀ ਨਾ ਸਰਦਾਰੀ ਆ ਉਹ ਕੰਮ ਰਹਿਣੀ ਆ।
ਹੂੰ। ਹੂੰ। ਹੂੰ।
ਲੇਕਿਨ ਇਹ ਗੱਲ ਹੈਗੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੁੱਖ ਕੀਲਾ ਹੈਗਾ ਉਹ ਬਾਦਲ ਕੇ ਪਰਿਵਾਰ ਹੀ ਰਹਿਣਾ ਹੈਗਾ, ਬਾਕੀ ਸਾਰਾ ਪਰਿਵਾਰ ਵੱਡਾ ਬਣ ਕੇ ਰਹਿਣਾ।
ਹੂੰ। ਹੂੰ।
ਮਤਲਬ ਕਦੇ ਵੀ ਕੋਈ ਵੀ ਲੀਡਰ ਅਕਾਲੀ ਦਲ ਨੂੰ ਛੱਡ ਸਕਦਾ, ਲੇਕਿਨ ਉਹ ਬਾਦਲ ਪਰਿਵਾਰ ਅਕਾਲੀ ਦਲ ਨਹੀਂ ਛੱਡ ਸਕਦਾ।
ਹੂੰ। ਬਿਲਕੁਲ। ਸੋ ਇਹ ਸਨ ਅੱਜ ਦੀਆਂ ਸਾਡੀਆਂ ਦੋ ਖਾਸ ਖਬਰਾਂ ਜਿਨ੍ਹਾਂ ਤੇ ਅਸੀਂ ਕਾਫੀ ਵਿਚਾਰ ਵਟਾਂਦਰਾ ਕੀਤਾ, ਤੇ ਤੁਹਾਡੇ ਕੀ ਵਿਚਾਰ ਨੇ ਇਹਨਾਂ ਖਬਰਾਂ ਨੂੰ ਲੈ ਕੇ, ਤੁਸੀਂ ਆਪਣੀ ਰਾਏ ਜ਼ਰੂਰ ਸਾਡੇ ਨਾਲ ਸਾਂਝੀ ਕਰਦੇ ਰਿਹਾ ਕਰੋ ਤੇ ਦੇਖਦੇ ਰਹੋ R P D ਚੌਵੀ। ਤੇ ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।